ਦੋਸਤੋ, ਅੱਜ ਵਰਲਡ ਡਾਇਬੀਟੀਜ਼ ਡੇ ਆ ਤੇ ਇਸ ਸ਼ੂਗਰ ਦੇ ਇਲਾਜ ਦੇ ਨਾਲ ਸੰਬੰਧਿਤ ਇਨਸੂਲਿਨ ਦੀ ਖੋਜ ਕੈਨੇਡਾ ਦੇ ਵਿੱਚ ਹੋਈ ਸੀ। ਇਹ ਬਹੁਤ ਇੱਕ ਵੱਡੀ ਬਿਮਾਰੀ ਹੈ ਤੇ ਇਹਦੇ ਬਾਰੇ ਆਪਾਂ ਅੱਜ ਗੱਲਬਾਤ ਕਰਨ ਦੇ ਲਈ ਡਾਕਟਰ ਪ੍ਰਗਟ ਸਿੰਘ ਭੁਰਜੀ ਹੋਣਾ ਕੋਲ ਆਏ ਹਾਂ। ਡਾਕਟਰ ਸਾਹਿਬ, ਅੱਜ ਦੇ ਦਿਨ ਬਾਰੇ, ਡਾਇਬੀਟੀਜ਼ ਬਾਰੇ ਤੇ ਕੈਨੇਡਾ ਨੇ ਕਹਿੰਦੇ ਬਹੁਤ ਵੱਡਾ ਕੰਮ ਕੀਤਾ ਸੀ ਇਸ ਮਾਮਲੇ ਦੇ ਉੱਤੇ, ਉਹਦੇ ਬਾਰੇ ਸਾਨੂੰ ਜਾਣਕਾਰੀ ਦਿਓ।
ਬਿਲਕੁਲ ਸਹੀ ਗੱਲ ਕਰ ਰਹੇ ਹੋ ਤੁਸੀਂ ਜਸਕਰਨ ਜੀ, ਔਰ ਡਾਇਬਟੀਜ਼ ਦਾ ਵਰਣਨ ਵੇਦਾਂ 'ਚ ਵੀ ਹੈਗਾ, ਇਹਨੂੰ ਮਧੂਮੇਹ ਕਹਿੰਦਾ ਸੀ।
ਅੱਛਾ ਜੀ।
ਜਿੱਦਾਂ ਮਧੂ ਕਹਿੰਦੇ ਆ ਹਨੀ ਨੂੰ, ਸ਼ਹਿਦ ਨੂੰ, ਵੀ ਪਿਸ਼ਾਬ ਜਿਹੜਾ ਹੈਗਾ ਤੁਹਾਡਾ ਸ਼ਹਿਦ ਵਰਗਾ ਮਿੱਠਾ ਹੋਣਾ ਸ਼ੁਰੂ ਹੋ ਗਿਆ। ਸੋ ਉਦੋਂ ਉਹਨਾਂ ਨੇ ਟੈਸਟ ਰੱਖਿਆ ਸੀ ਵੀ ਪਿਸ਼ਾਬ ਲੈ ਲਓ ਤੇ ਇਹਦੇ ਲਾਗੇ ਕੀੜੀਆਂ ਕੂੜੀਆਂ ਦੇਖੋ ਹੁੰਦੀਆਂ ਕਿ ਨਹੀਂ। ਅਗਰ ਕੀੜੀਆਂ ਆ ਜਾਂਦੀ ਪਿਸ਼ਾਬ ਨੂੰ ਟੈਸਟ ਕਰਨ ਤੋਂ, ਕਹਿੰਦੇ ਇਹਨੂੰ ਮਧੂਮੇਹ ਹੋਇਆ। ਲੇਕਿਨ ਉਦੋਂ ਉਹਨਾਂ ਨੂੰ ਪਤਾ ਨਹੀਂ ਸੀ, ਉਹ ਕਹਿੰਦੇ ਚੱਲ ਮਿੱਠਾ ਹੋਇਆ ਤੇ ਇਹਨੂੰ ਕੜੱਤਣ ਚੀਜ਼ਾਂ ਦੇ ਦਿਓ, ਇਹ ਕੈਂਸਲ ਹੋ ਜਾਊਗਾ, ਕਰੇਲਾ ਖਾ ਲਾ, ਬੀ ਖਾ ਲਾ, ਕੌੜੀਆਂ ਚੀਜ਼ਾਂ ਖਾ ਲਾ। ਉਹ ਐਕਚੁਅਲੀ ਥੋੜ੍ਹਾ ਬਹੁਤ ਕੰਮ ਵੀ ਕਰ ਜਾਂਦਾ ਸੀ ਕਿਉਂਕਿ ਉਹਦੇ 'ਚ ਕੈਲੋਰੀਜ਼ ਨਹੀਂ ਹੁੰਦੇ ਸੀ। ਅਲਟੀਮੇਟਲੀ ਤਾਂ ਤੁਸੀਂ ਸ਼ੂਗਰ ਨਹੀਂ ਪਾ ਰਹੇ ਸੀ, ਹੈ ਨਾ? ਸੋ ਇਹਦੇ ਉੱਤੇ ਰਿਸਰਚ ਕੈਨੇਡਾ ਦੀ ਧਰਤੀ ਤੇ ਹੋਇਆ, ਟੋਰਾਂਟੋ 'ਚ, ਡਾਕਟਰ ਬੈਂਟਿੰਗ ਔਰ ਬੈਸਟ, 100 ਵਰੇ ਤੋਂ ਉੱਤੇ ਗੱਲ ਹੋ ਗਈ ਆ। ਉਹਨਾਂ ਨੇ ਜਦੋਂ ਰਿਸਰਚ ਕਰਕੇ ਦੇਖਿਆ ਤੇ ਜਿਹੜੇ ਸੂਅਰ ਹੈਗੇ ਆ ਉਹਨਾਂ ਦੇ ਉੱਤੇ ਕੀਤਾ, ਪਿਗਸ ਦੇ ਉੱਤੇ, ਤੇ ਉਹਨਾਂ ਦੀ ਜਿਹੜੀ ਪੈਨਕ੍ਰੀਅਸ ਹੁੰਦੀ ਆ, ਜਿੰਨੀ ਕਿ ਸਾਡੀ ਜ਼ਬਾਨ ਹੈ ਨਾ, ਜਿੱਥੇ ਸਾਡਾ ਹੁਣ ਮਿਹਦਾ ਆ, ਉਹਨੇ ਡਿਓਡਿਨਮ ਜਾਂ ਸੀ ਦੇ ਵਿੱਚ ਆਂਤੜੀ ਤੇ ਤਬਦੀਲ ਕਰਨਾ, ਉਸ ਜਗ੍ਹਾ 'ਚ ਜਿਹੜੀ ਗੈਪ ਆ ਉਹਦੇ 'ਚ ਪੈਨਕ੍ਰੀਅਸ ਪਈ ਹੈ, ਜਿੰਨੀ ਕਿ ਸਾਡੀ ਜ਼ਬਾਨ ਹੈ ਉਹ ਕੱਪ। ਪੈਨਕ੍ਰੀਅਸ 'ਚ ਦੋ ਕਿਸਮ ਦੇ ਸੈੱਲ ਆ। ਇੱਕ ਤਾਂ ਸੈੱਲ ਆ ਜਿਹੜੇ ਪਾਚਨ ਕਿਰਿਆ ਵਾਸਤੇ ਬਣਾਉਂਦੇ ਆ ਐਂਜ਼ਾਈਮਸ, ਤੇ ਦੂਜੇ ਹੈਗੇ ਆਈਲੈਟ ਸੈੱਲ, ISLET cell, ਉਹ ਬਣਾਉਂਦੇ ਇਨਸੂਲਿਨ। ਸੋ ਉਹਨੇ ਖੋਜ ਲੱਭੀ ਵੀ ਯਾਰ ਇਹ ਪੈਨਕ੍ਰੀਅਸ ਦੇ ਵਿੱਚ ਨਾ ਸਪੈਸ਼ਲ ਸੈੱਲ ਆ, ਉਹਨਾਂ ਤੋਂ ਬਣਦਾ ਇਨਸੂਲਿਨ। ਫਿਰ ਉਹਨਾਂ ਨੇ ਨਾ ਦੇਖੇ ਵੀ ਜਿਹੜੇ ਪੇਸ਼ੈਂਟਸ ਨੂੰ ਬਕਾਇਦਾ ਸ਼ੂਗਰ ਦੀ ਪ੍ਰੋਬਲਮ ਸੀ, ਲਾ ਕੇ ਦੇਖਦੇ ਆ ਤਾਂ ਠੀਕ ਹੋਣੇ ਸ਼ੁਰੂ ਹੋ ਗਏ। ਹੁਣ ਉਹ ਇਨਸੂਲਿਨ ਦੇ ਟੀਕੇ ਦਾ ਜਿਹੜੀ ਹੈਗੀ ਹੈ ਕਾਢ ਉੱਥੋਂ ਆਈ। ਫਿਰ ਪ੍ਰੋਬਲਮ ਇਹ ਪੈਂਦਾ ਸੀ ਵੀ ਉਹ ਐਨੀਮਲ ਪ੍ਰੋਡਕਟ ਉੱਤੇ ਐਲਰਜੀ ਹੋ ਜਾਂਦੀ ਸੀ, ਰਿਐਕਸ਼ਨ ਹੋ ਜਾਂਦਾ ਸੀ। ਸੋ ਫਿਰ ਅੱਜ ਕੱਲ੍ਹ ਜਿਹੜਾ ਇਨਸੂਲਿਨ ਬਣਦਾ, ਹਿਊਮਨਲੌਗ ਬਣਦਾ, ਉਹ ਨਾਨ ਐਨੀਮਲ ਪ੍ਰੋਡਕਟ ਤੋਂ ਬਣਦਾ, ਬੜਾ ਮਤਲਬ ਸੇਫ ਹੈਗਾ, ਉਹਦਾ ਕੋਈ ਰਿਐਕਸ਼ਨ ਨਹੀਂ ਹੁੰਦਾ। ਹੁਣ ਜਦ ਡਾਇਬਟੀਜ਼ ਕਹੀਏ, ਇਹਦਾ ਮਤਲਬ ਇਹ ਹੈਗਾ ਵੀ ਤੁਹਾਡੀ ਬਾਡੀ ਦੇ ਵਿੱਚ ਬਲੱਡ ਸ਼ੂਗਰ ਦੀ ਰੈਗੂਲੇਸ਼ਨ ਖਰਾਬ ਹੋ ਗਈ ਹੈ। ਇਹਦੇ ਦੋ ਟਾਈਪ ਹੈਗੇ ਆ, ਆਪਾਂ ਬੜਾ ਸੌਖਾ ਰੱਖਣਾ, ਟਾਈਪ 1 ਤੇ ਟਾਈਪ 2। ਟਾਈਪ 1 ਜਿਹੜਾ ਅਸੀਂ ਅਵੋਇਡ ਨਹੀਂ ਕਰ ਸਕਦੇ, ਉਹ ਮੈਂ ਦੇਖਦਾ ਬੱਚਿਆਂ 'ਚ, ਜਿਹਦੇ 'ਚ ਪੈਨਕ੍ਰੀਅਸ ਦੇ ਆਈਲੈਟ ਸੈੱਲ ਆ, ਉਹ ਡੈਮੇਜ ਹੋ ਗਿਆ, ਉਹਨੇ ਇਨਸੂਲਿਨ ਨਹੀਂ ਬਣਾਉਣਾ। ਉਹਦਾ ਰੀਜ਼ਨ ਹੁੰਦਾ ਆਟੋ ਇਮਿਊਨ ਜਾਂ ਤੁਹਾਡੇ ਬੱਚੇ 'ਚ ਵਾਇਰਸ ਗਿਆ, let's say flu ਦਾ ਚਲਾ ਗਿਆ ਵਾਇਰਸ, ਤੁਹਾਡੇ ਬੱਚੇ ਦਾ ਇਮਿਊਨ ਸਿਸਟਮ ਫਾਈਟ ਕਰ ਰਿਹਾ, ਗਲਤੀ ਦੇ ਨਾਲ ਉਹ ਫਾਈਟ ਕਰਦਾ ਕਰਦਾ ਕੁਝ ਬੰਬਾਰਡਮੈਂਟ ਉਹਨੇ ਆਈਲੈਟ ਸੈੱਲ ਤੇ ਕਰ ਦਿੱਤੀ, ਉਹਨੂੰ ਕਹਿੰਦੇ ਆਟੋ ਇਮਿਊਨ। ਤਾਂ ਉੱਥੋਂ ਫਿਰ ਹੁਣ ਇਨਸੂਲਿਨ ਬਣਨਾ ਨੇ।
ਇਹ ਬੱਚਿਆਂ 'ਚ ਹੀ ਹੁੰਦਾ, ਵੱਡਿਆਂ 'ਚ ਵੀ ਹੋ ਸਕਦਾ?
ਨਹੀਂ ਹੋ ਸਕਦਾ, ਟਾਈਪ 1 ਵੱਡਿਆਂ 'ਚ ਵੀ ਹੋ ਸਕਦਾ, ਲੇਕਿਨ ਅਕਸਰ ਅਸੀਂ ਬੱਚਿਆਂ 'ਚ ਦੇਖਦੇ ਹਾਂ।
ਬੱਚਿਆਂ 'ਚ ਕਿਹੜੀ ਉਮਰ 'ਚ ਜ਼ਿਆਦਾ ਹੋਣ ਦੇ ਚਾਂਸ ਹੁੰਦੇ ਜੀ?
ਕਿਹੜੀ ਵੀ ਉਮਰ 'ਚ, ਮੈਂ ਆਲ ਏਜ 'ਚ ਦੇਖੇ ਹੋਏ ਟਾਈਪ 1, ਈਵਨ 6 ਮਹੀਨੇ ਦੇ ਏਜ 'ਚ ਦੇਖਿਆ, ਈਵਨ 2.5 ਸਾਲ ਦਾ ਕੋਈ ਸਕੂਲ ਜਾ ਰਿਹਾ।
ਬੱਚਿਆਂ 'ਚ ਨਾ, ਜਿਹੜੇ ਵੱਡੇ ਬੱਚੇ, ਉਹਨਾਂ ਦੇ ਸਿੰਪਟਮਸ ਇਹ ਹੁੰਦੇ ਆ ਵੀ ਉਹਨਾਂ ਨੂੰ ਪਿਸ਼ਾਬ ਬਹੁਤ ਹੁੰਦਾ, ਤੇਹ ਬਹੁਤ ਲੱਗਦੀ ਆ, ਉਹਨਾਂ ਦਾ weight ਘਟਣਾ ਸ਼ੁਰੂ ਹੋ ਜਾਂਦਾ, ਭੁੱਖ ਬਹੁਤ ਲੱਗਦੀ ਆ, ਭੁੱਖ ਦੇ ਬਾਵਜੂਦ ਵੀ ਉਹਨਾਂ ਦਾ ਵਜ਼ਨ ਘਟਦਾ ਜਾਂਦਾ, ਮੂੰਹ ਤੋਂ ਜਿੱਦਾਂ ਐਪਲ ਜਾਂ ਫਰੂਟੀ ਸਮੈਲ ਆਉਣੀ ਸ਼ੁਰੂ ਹੋ ਜਾਂਦੀ ਹੈ ਨਾ। ਤਾਂ ਫਿਰ ਜਦੋਂ ਅਸੀਂ ਉਹਨਾਂ ਦੇ ਬਲੱਡ ਟੈਸਟ ਕਰਦੇ ਆ, ਉਹਦੇ 'ਚ ਅਸੀਂ ਦੇਖਦੇ ਸ਼ੂਗਰ ਬਹੁਤ ਜ਼ਿਆਦਾ ਹੋਈ ਹੋਈ ਆ। ਫਿਰ ਅਸੀਂ ਉਹਨਾਂ ਦੇ ਜਿਹੜੇ ਹੈਗੇ ਆ ਬੀਟਾ ਹਾਈਡਰੋਕਸੀਬਿਊਟਰੇਟ, ਇਹ ਜਿਹੜੇ ਹੈਗੇ ਆ ਮਤਲਬ ਮੈਟਾਬੋਲਿਜ਼ਮ ਨੂੰ ਡਿਰੇਂਜ ਕਰਨ ਵਾਲੇ ਕੰਪਾਊਂਡ ਦੇਖਦੇ ਆ। ਹੁਣ ਬੱਚੇ 'ਚ ਜਦੋਂ ਹੋ ਜਾਏ, ਹੁਣ ਬੱਚਾ ਚਲੋ ਅੱਜ ਆਫਿਸ 'ਚ ਆ ਗਿਆ, ਉਹਦਾ ਬਲੱਡ ਸ਼ੂਗਰ ਜ਼ਿਆਦਾ, ਮੈਂ ਉਹਨੂੰ ਘਰ ਨਹੀਂ ਭੇਜਣਾ, ਮੈਂ ਉਹਨੂੰ ਹਸਪੀਟਲ ਭੇਜਣਾ। ਇਹ ਨਹੀਂ ਹੈਗਾ ਵੀ ਕੋਈ ਉਹਨੂੰ ਹਾਰਟ ਅਟੈਕ ਹੋ ਰਿਹਾ ਜਾਂ ਉਹਦੀ ਕੋਈ ਸਰਜਰੀ ਕਰਨੀ ਆ। ਉਹਨੂੰ ਇਨਸੂਲਿਨ ਪਹਿਲੋਂ ਲਾਉਣੀ ਪਊਗੀ, ਇਨਸੂਲਿਨ ਦੀ ਟ੍ਰੇਨਿੰਗ ਦੇਣੀ ਪਊਗੀ ਮਾਂ-ਬਾਪ ਨੂੰ ਵੀ, ਕਿਉਂਕਿ ਇਨਸੂਲਿਨ ਦੀ ਟ੍ਰੇਨਿੰਗ ਬੜੀ ਇੰਪੋਰਟੈਂਟ। ਫਿਰ ਉੱਥੇ ਦੇਖਣਾ ਪਊਗਾ ਵੀ ਅਗਰ ਲੋ ਜਾਂਦਾ ਤਾਂ ਉਹਨੂੰ ਕਾਊਂਟਰ ਅਟੈਕ ਕਿੱਦਾਂ ਕਰਨਾ, ਗਲੂਕਾਗੋਨ ਨਾਲ ਦੇਣਾ ਪਊਗਾ। ਸੋ ਉਹਨਾਂ ਨੂੰ ਪੂਰੀ ਟ੍ਰੇਨਿੰਗ ਵਾਸਤੇ 5 ਤੋਂ 7 ਦਿਨ ਲੱਗਦੇ ਆ।
ਇਹ ਸਾਰੀ ਉਮਰ ਹੀ ਦੇਣੀ ਪੈਂਦੀ?
ਜਦੋਂ ਟਾਈਪ 1 ਡਾਇਬਟੀਜ਼ ਹੈ, ਫਿਰ ਇਨਸੂਲਿਨ ਤੋਂ ਬਗੈਰ ਤੁਹਾਡੀ ਗਤੀ ਨਹੀਂ ਹੈ। ਹੁਣ ਇਨਸੂਲਿਨ ਤੁਸੀਂ ਕਹੋ ਮੂੰਹ ਰਾਹ ਦੇ ਲਓ, ਉਹ ਤੁਹਾਡੇ ਮਿਹਦੇ ਦੇ ਵਿੱਚ ਉਹਨੇ ਟੁੱਟ ਜਾਣਾ। ਉਹ ਪੋਲੀਪੈਪਟਾਈਡ ਹੈਗਾ, ਪ੍ਰੋਟੀਨ ਹੈਗਾ, ਉਹਨੇ ਅੰਦਰ ਨਹੀਂ ਜਾਣਾ। ਸੋ ਇਹਨੂੰ ਟੀਕੇ ਦੇ ਰੂਪ 'ਚ ਦਿੰਦੇ ਆ ਅਸੀਂ, ਚਮੜੇ ਦੇ ਥੱਲੇ, ਮੋਸਟਲੀ ਢਿੱਡ ਦੇ ਲਾਗੇ ਜਾਂ ਪੱਟ ਦੇ ਉੱਤੇ ਲਾ ਲੈਂਦੇ ਆ। ਹੁਣ ਇਨਸੂਲਿਨ ਜਿਹੜਾ ਹੈਗਾ, ਉਹ ਵੰਸ ਅ ਵੀਕ ਵੀ ਆ ਰਿਹਾ। ਪਹਿਲਾਂ ਅਸੀਂ ਦਿਨ 'ਚ ਦੋ ਵਾਰੀ ਲਾਉਂਦੇ ਸੀ, ਕਈ ਵਾਰ ਚਾਰ ਵਾਰੀ ਵੀ ਲਾਉਂਦੇ ਸੀ।
ਹਾਂਜੀ ਹਾਂਜੀ
ਸਟੇਬਲ ਹੋ ਗਿਆ ਦਿਨ 'ਚ ਦੋ, ਹੁਣ ਵੰਸ ਅ ਵੀਕ ਇਨਸੂਲਿਨ ਆ ਰਿਹਾ। ਹੋਰ ਤਾਂ ਹੋਰ ਇਨਸੂਲਿਨ ਪੰਪ ਆ ਗਿਆ, ਬੱਚਿਆਂ 'ਚ ਬੜਾ ਕਾਰਗਰ ਹੁੰਦਾ। ਉਹ ਧੁੰਨੀ ਦੇ ਲਾਗੇ ਨਾ ਇੱਥੇ ਥੋੜਾ ਜਿਹਾ ਕੱਟ ਦੇ ਕੇ ਅੰਦਰ ਉਹ ਪਾ ਦਿੰਦੇ ਆ, ਰਬੜ ਦੀ ਉਹ ਕੰਟੇਨਰ ਹੁੰਦੀ ਆ, ਉਹ ਫਿਲ ਕਰ ਦਿੰਦੇ ਆ ਤੇ ਉਹ ਆਟੋ ਰੀਡ ਕਰਦਾ ਰਹਿੰਦਾ ਹਰ ਘੰਟੇ ਵੀ ਕਿੰਨੀ ਬਲੱਡ ਸ਼ੂਗਰ, ਉਹਨੇ ਹਿਸਾਬ ਨਾਲ ਉਹਨਾਂ ਮਾੜਾ ਮਾੜਾ ਇਨਸੂਲਿਨ ਬਾਡੀ 'ਚ ਦੇਈ ਜਾਂਦਾ। ਐਕਚੁਅਲੀ ਉਹਦੀ ਕੰਟਰੋਲ ਵਧੀਆ ਹੁੰਦੀ ਆ। ਜਦੋਂ ਆਪਾਂ ਦਿਨ 'ਚ ਦੋ ਵਾਰੀ ਟੀਕੇ ਲਾਏ, ਅਸੀਂ ਇੱਕ ਆਰਟੀਫੀਸ਼ੀਅਲ ਮੀਡੀਅਮ ਕਰ ਲਿੱਤਾ ਵੀ ਮਾਰਨਿੰਗ 'ਚ ਦੇ ਲਿਆ ਸ਼ੂਗਰ, ਹੁਣ ਉਸ ਤੋਂ ਬਾਅਦ ਸਾਨੂੰ ਪਤਾ ਹੀ ਨਹੀਂ, ਸਪਾਈਕ ਹੋ ਕੇ ਉੱਪਰ ਥੱਲੇ ਡਾਵਾਡੋਲ ਹੋ ਰਹੀ, ਰੋਲਰ ਕੋਸਟਰ। ਗਾਂਹ ਚੱਲ ਕੇ ਜਿਹੜੇ ਦੋ ਚੀਜ਼ਾਂ ਮੈਂ ਕਹਿਣ ਲੱਗਾ, ਪਹਿਲੀ ਗੱਲ ਹੈਗੀ ਆ ਵੀ ਐਡਮਿੰਟਨ 'ਚ ਆਈਲੈਟ ਸੈੱਲ ਟ੍ਰਾਂਸਪਲਾਂਟ ਦੀ ਰਿਸਰਚ ਵਧੀਆ ਚੱਲ ਰਹੀ।
ਅੱਛਾ ਜੀ।
ਐਡਮਿੰਟਨ, ਐਲਬਰਟਾ 'ਚ। ਤੇ ਅਸੀਂ ਐਡਮਿੰਟਨ ਦਾ ਹੀ ਪ੍ਰੋਟੋਕਾਲ ਫੋਲੋ ਕਰਦੇ ਪੂਰੇ ਨਾਰਥ ਅਮਰੀਕਾ 'ਚ, ਇਹ ਸਾਨੂੰ ਲੀਡ ਕਰ ਰਹੇ। ਤੇ ਉੱਥੇ ਉਨੀ ਐਡਲਟਸ 'ਚ ਦੇਖਿਆ ਤੇ ਉਹਨਾਂ ਨੂੰ ਕਾਫੀ ਸਕਸੈਸ ਮਿਲ ਰਹੀ ਹੈ।
ਅੱਛਾ ਜੀ।
ਬਟ ਬੱਚਿਆਂ 'ਚ ਅਜੇ ਉਹ ਨਹੀਂ ਆਇਆ। ਹੁਣ ਪ੍ਰੋਬਲਮ ਇਹ ਹੈਗੀ, ਜਿੱਦਾਂ ਤੁਸੀਂ ਨਵਾਂ ਕਿਡਨੀ, ਨਵਾਂ ਹਾਰਟ ਪਾਉਂਦੇ ਤੇ ਤੁਹਾਨੂੰ ਐਂਟੀ ਰਿਜੈਕਸ਼ਨ ਮੈਡੀਕੇਸ਼ਨ ਲੈਣੀ ਪੈਂਦੀ ਹੈ। ਸੋ ਫਿਰ ਐਂਟੀ ਰਿਜੈਕਸ਼ਨ ਦਵਾਈਆਂ ਦੇਣੀਆਂ ਪੈਣੀਆਂ ਉਹਦੇ ਨਾਲ। ਸਟੈਮ ਸੈੱਲ ਕੈਨੇਡਾ ਦੇ ਵਿੱਚ ਅਜੇ ਮਾਨਤਾ ਪ੍ਰਾਪਤ ਨਹੀਂ ਹੈਗਾ।
ਅੱਛਾ ਜੀ।
ਉਹ ਵੀ ਨਿਊ ਐਵਨਿਊ ਹੈਗਾ, ਉਹ ਰਿਫਾਈਨਡ ਹੋਊਗਾ, ਉਹਦੀ ਟੈਕਨੋਲੋਜੀ ਵਧੀਆ ਹੋਊਗੀ, ਸ਼ਾਇਦ ਹੈਲਥ ਕੈਨੇਡਾ ਉਹਨੂੰ ਲੈ ਕੇ ਆਊਗੀ। ਫਿਲਹਾਲ ਕਾਫੀ ਲੋਕ ਜਾ ਰਹੇ ਬਾਹਰ ਔਰ ਮੇਰੇ ਕੋਲ ਦੋ ਤਿੰਨ ਪੇਸ਼ੈਂਟ ਹੈਗੇ ਜਿਹੜੇ ਵੱਡੇ ਹੋ ਗਏ, ਜਿਹੜੇ ਮੈਂ ਨਿੱਕੇ ਦੇਖਦਾ ਸੀ, ਮੈਨੂੰ ਜਿਮ 'ਚ ਮਿਲਿਆ ਮੁੰਡਾ ਬਹੁਤ ਸੋਹਣਾ, ਉਹ ਬਾਸਕਟਬਾਲ ਬਹੁਤ ਵਧੀਆ ਖੇਡਦਾ।
ਜਿਹਨੂੰ ਟਾਈਪ 1।
ਟਾਈਪ 1 ਡਾਇਬਟੀਜ਼ ਮੈਂ ਬਚਪਨ ਤੋਂ ਦੇਖਦਾ ਸੀ, ਹੁਣ ਉਹ ਵੱਡਾ ਹੋ ਗਿਆ, ਯੂਨੀਵਰਸਿਟੀ ਜਾਂਦਾ, ਉਹ ਟੀਕੇ ਲਾਉਂਦਾ ਹੈ ਨਾ। ਉਹ ਕਹਿੰਦਾ ਮੈਂ ਚਾਈਨਾ ਤੋਂ ਸਟੈਮ ਸੈੱਲ ਕਰਾ ਕੇ ਆਇਆ, ਮੈਂ ਬਹੁਤ ਵਧੀਆ। ਮੈਂ ਕਿਹਾ ਬਹੁਤ ਵਧੀਆ ਵੀ ਚੰਗੀ ਗੱਲ। ਕਹਿੰਦਾ ਮੈਨੂੰ ਕੋਈ ਟੀਕੇ ਦੀ ਲੋੜ ਨਹੀਂ ਹੁਣ, ਮੈਂ ਠੀਕ। 4 ਮਹੀਨੇ ਬਾਅਦ ਮੈਂ ਕਿਹਾ ਕੀ ਗੱਲ? ਕਹਿੰਦਾ ਫਿਰ ਬੈਕ ਟੂ ਨਾਰਮਲ, ਉਹ ਸਟੈਮ ਸੈੱਲ ਕੰਮ ਕਰਨੇ ਖਤਮ ਹੋ ਗਏ। ਸੋ
ਅੱਛਾ, ਜੇ ਟੀਕੇ ਲਾਉਂਦੇ ਰਹੋ ਫਿਰ ਉਹ ਨਾਰਮਲ ਲਾਈਫ ਉਹਦੀ ਜਿਹੜੀ ਸਾਰਾ ਕੁਝ ਉਹ ਠੀਕ ਰਹਿੰਦਾ?
ਜੀ, ਤੁਹਾਨੂੰ ਕੰਟਰੋਲ ਕਰਨਾ ਪੈਂਦਾ ਜਸਕਰਨ ਜੀ। ਟਾਈਪ 1 'ਚ ਨਾ ਹੀਮੋਗਲੋਬਿਨ A1C ਅਸੀਂ ਚੈੱਕ ਕਰਦੇ ਹਰ 3 ਤੋਂ 6 ਮਹੀਨੇ ਬਾਅਦ।
ਜੀ ਜੀ
ਉਹ ਅਗਰ ਦਰੁਸਤ ਹੈ ਤੇ ਤੁਹਾਡਾ ਮਤਲਬ ਉਹ ਪਿਛਲਾ 3 ਤੋਂ 6 ਮਹੀਨਾ ਦਰੁਸਤ ਸੀ। ਡੇ ਟੂ ਡੇ ਤੁਸੀਂ ਆਪਣਾ ਗਲੂਕੋਮੀਟਰ ਦੇ ਨਾਲ ਚੈੱਕ ਕਰਦੇ ਹੋ, ਲੇਕਿਨ ਅਗਰ ਉਹ ਨਾਰਮਲ ਆ, ਤੁਹਾਡਾ ਬਲੱਡ ਪ੍ਰੈਸ਼ਰ ਨਾਰਮਲ ਆ, ਕੋਲੇਸਟ੍ਰੋਲ ਨਾਰਮਲ ਆ, ਤੁਹਾਨੂੰ ਕੁਝ ਨਹੀਂ ਹੋਣਾ, ਕੋਈ ਸਾਈਡ ਇਫੈਕਟ ਨਹੀਂ ਹੋਣਾ। ਟਾਈਪ 2 ਤੇ ਅਗਰ ਆਪਾਂ ਆਈਏ।
ਟਾਈਪ 1 ਦੇ ਵਿੱਚ ਮੈਂ ਇੱਕ ਮਾਫੀ ਚਾਹੁੰਦਾ, ਹੋਰ ਪੁੱਛਣਾ ਚਾਹੁੰਦਾ, ਤੁਸੀਂ ਕਿ ਵੰਸ ਅ ਵੀਕ ਜਿਹੜਾ ਆ ਉਹ ਇਹ ਕੀ ਹੁਣ ਹਫਤੇ 'ਚ ਇੱਕ ਦਿਨ ਇੰਜੈਕਸ਼ਨ ਆ ਗਿਆ ਕਿ ਆਉਣਾ ਜੀ?
ਆ ਗਿਆ, ਉਹਨੂੰ ਮਾਨਤਾ ਪ੍ਰਾਪਤ ਮਿਲ ਚੁੱਕੀ ਆ। ਲੇਕਿਨ ਕੁਝ ਸਿਲੈਕਟਡ ਕੇਸਿਸ ਵਾਸਤੇ ਹੀ ਯੂਜ਼ ਹੁੰਦਾ, ਛੋਟੇ ਬੱਚਿਆਂ ਵਾਸਤੇ ਨਹੀਂ ਹੁੰਦਾ। ਐਕਚੁਅਲੀ ਉਹ ਬਣਿਆ ਸੀ ਜਿਹੜੇ ਟਾਈਪ 2 ਡਾਇਬੀਟਿਕ ਹੈ, ਉਹਨਾਂ ਦੀ ਡਾਇਬਟੀਜ਼ ਕੰਟਰੋਲ 'ਚ ਨਹੀਂ ਹੁੰਦੀ ਗੋਲੀਆਂ ਦੇ ਨਾਲ ਵੀ। ਉੱਥੇ ਉਹ ਵੰਸ ਅ ਵੀਕ ਕਿਹਾ ਸੀ ਵੀ ਇਹਨਾਂ ਨੂੰ ਐਡੀਸ਼ਨਲ ਬੂਸਟ ਦੇ ਦਿਓ ਤਾਂ ਕਿ ਲੋ ਗ੍ਰੇਡ ਇਨਸੂਲਿਨ ਬਾਡੀ ਦੇ ਵਿੱਚ ਜਾਂਦਾ ਰਹੇ। ਹੁਣ ਜਸਕਰਨ ਜੀ, ਅਸੀਂ ਇੱਥੇ ਖਲੋਤੇ ਹੋਏ ਆ ਨਾ ਬ੍ਰਿਟਿਸ਼ ਕੋਲੰਬੀਆ 'ਚ, ਮੈਨੂੰ ਨਾਂ ਭੁੱਲ ਗਿਆ, ਦੋ ਚਾਈਨੀਜ਼ ਡਾਕਟਰ ਸੀ, ਮੇਰੇ ਖਿਆਲ ਨਾਲ ਚੈਨ ਤੇ ਲਿਆਂਗ, ਮੈਨੂੰ ਉਹਨਾਂ ਦਾ ਨਾਂ ਭੁੱਲ ਗਿਆ, ਸ਼ਾਇਦ ਮੈਂ ਗਲਤ ਬੋਲ। ਉਹਨੇ UBC 'ਚ ਰਿਸਰਚ ਕੀਤਾ, ਯਾਰ ਬੱਚੇ ਲਾਈਕ ਨਹੀਂ ਕਰਦੇ ਨੀਡਲ ਲਾਉਣਾ, ਹਨਾ? ਔਰ ਅਕਸਰ ਅਸੀਂ ਦੇਖਦੇ ਹਾਂ ਟੀਨੇਜ ਇਅਰਸ 'ਚ ਨਾ ਬਾਗੀ ਬਾਗੀ ਹੋ ਜਾਂਦੇ, ਲਾਉਂਦੇ ਨਹੀਂ, ਕਿਉਂਕਿ ਇਹ ਪੇਨ ਤਾਂ ਕਰਨੀ ਨਹੀਂ, ਸ਼ੂਗਰ ਵੱਧ ਗਈ, ਪੇਨ ਕਿਹੜੀ ਹੋਣੀ ਹੈ 'ਚ ਨਾ। ਉਹ ਬਾਹਰ ਬੱਚਿਆਂ ਦੇ ਨਾਲ, ਫਰੈਂਡਾਂ ਦੇ ਨਾਲ ਪੀਜ਼ਾ ਵੀ ਖਾ ਲਿਆ, ਆਈਸਕ੍ਰੀਮ ਵੀ ਖਾ ਲਈ, ਤੇ ਉਹ ਕੋਈ ਡਾਈਟ ਵੀ ਨਹੀਂ ਫੋਲੋ। ਟੀਨੇਜਰ ਇਅਰਸ 'ਚ ਅਸੀਂ ਦੇਖਦੇ ਹਾਂ ਵੀ ਡਾਵਾਂਡੋਲ ਹੁੰਦੀ, ਬਹੁਤ ਬੱਚਿਆਂ 'ਚ ਹੁੰਦੀ। ਉਹ ਕਹਿੰਦੇ ਵੀ ਰੀਜ਼ਨ ਇਹੀ ਆ ਵੀ ਉਹ ਟੀਕਾ ਨਹੀਂ ਲਾਉਣਾ ਚਾਹੁੰਦੇ, ਰੀਜ਼ਨ ਇਹੀ ਆ ਉਹ ਕੈਰੀ ਵੀ ਨਹੀਂ ਕਰਨਾ ਚਾਹੁੰਦੇ ਲੋਕਾਂ ਨੂੰ ਦੱਸਣ ਵਾਸਤੇ, ਕਿਉਂਕਿ ਫਿਰ ਗਰਲਫਰੈਂਡਾਂ ਨਹੀਂ ਬਣਦੀਆਂ ਮੁੰਡਿਆਂ ਦੀਆਂ। ਸੋ ਉਹਨੇ ਡਿਵੈਲਪ ਕੀਤਾ ਵੀ ਜਿਹੜਾ ਇਨਸੂਲਿਨ ਹੈ, ਇਹਦੇ ਉੱਤੇ ਸ਼ੀਲਡ ਲਾ ਦਈਏ ਤਾਂ ਕਿ ਮੈਦੇ 'ਚ ਡੈਮੇਜ ਨਾ ਹੋਏ, ਆਂਤੜੀਆਂ ਤੇ ਅਬਜ਼ੌਰਬ ਹੋ ਜਾਏ। ਉਹ ਲੈਬ 'ਚ ਐਕਸਪੈਰੀਮੈਂਟ ਹੋ ਚੁੱਕਿਆ ਜੀ। ਹੁਣ ਉਹਨੂੰ ਬਹੁਤ ਵੱਡੀ ਫਾਰਮਾ ਕੰਪਨੀ ਉਹਦੀ ਰਾਈਟਸ ਬਾਏ ਕਰ ਰਹੀ ਹੈ। ਆਉਣ ਵਾਲੇ 8-10 ਸਾਲ 'ਚ ਸ਼ਾਇਦ ਓਰਲ ਇਨਸੂਲਿਨ ਵੀ ਆਊਗਾ।
ਮੀਨਸ ਕਿ ਗੋਲੀ ਜਾਂ ਮੂੰਹ ਦਵਾਈ?
ਸਾਡੇ ਜ਼ਬਾਨ ਥੱਲੇ। ਸਬਲਿੰਗੁਅਲ। ਉਹਨੇ ਮੱਛੀ ਦਾ ਤੇਲ ਲੈ ਕੇ ਉਹਦੀ ਕੋਟਿੰਗ ਕੀਤੀ ਹੋਈ ਹੈ, ਜਿਹੜੀ ਸਬਲਿੰਗੁਅਲ ਜਾ ਰਿਹਾ ਤੇ ਐਨੀਮਲ ਮਾਡਲਸ 'ਚ ਉਹਨੂੰ ਠੀਕ ਮਿਲ ਰਿਹਾ। ਹਿਊਮਨ ਟ੍ਰਾਇਲਸ ਅਜੇ ਹੋਣੀਆਂ, ਬਟ ਇਹ ਨਵਾਂ ਐਵਨਿਊ ਇਹ ਵੀ ਆ ਰਿਹਾ ਵੀ ਆਪਾਂ ਟੀਕੇ ਤੋਂ ਵੀ ਬਾਹਰ ਚਲੇ ਜਾਵਾਂਗੇ, ਸ਼ਾਇਦ ਸਾਨੂੰ ਓਰਲੀ ਸਬਲਿੰਗੁਅਲੀ ਇਨਸੂਲਿਨ ਦਿੱਤਾ ਜਾਊਗਾ। ਬਟ ਫਿਲਹਾਲ ਅੱਜ ਦੇ ਟਾਈਮ ਤੇ ਟਾਈਪ 1 ਦੇ ਲਈ ਤੁਹਾਨੂੰ ਇਨਸੂਲਿਨ ਲੈਣਾ ਪੈਣਾ ਟੀਕੇ ਦੇ ਰੂਪ 'ਚ, ਭਾਵੇਂ ਦਿਨ 'ਚ ਦੋ ਵਾਰੀ ਜਾਂ ਤਿੰਨ ਵਾਰੀ ਜਾਂ ਪੰਪ ਆ ਜਾਂ ਹਫਤੇ 'ਚ ਇੱਕ ਵਾਰੀ, ਉਹ ਲੈਣਾ ਪੈਣਾ।
ਪੰਪ। ਜਿਹੜੇ ਬੱਚੇ ਤੁਸੀਂ ਜਦੋਂ ਹੁਣ ਮਾਪਿਆਂ ਨੂੰ ਇਹ ਗੱਲ ਪਤਾ ਲੱਗਦੀ ਹੈ ਕਿ ਜਿਹੜੀ 6 ਮਹੀਨੇ ਦੇ ਬੱਚੇ ਨੂੰ ਆਹ ਚੀਜ਼ ਹੋ ਗਈ, ਮਤਲਬ ਉਹਦੇ ਕਿੰਨੇ ਕੁ ਚਾਂਸਸ ਹੁੰਦੇ ਆ ਵੀ ਉਹ ਠੀਕ ਠਾਕ ਆਪਣੀ ਲਾਈਫ ਦੇ ਵਿੱਚ ਚੱਲਦਾ ਰਹੇ?
ਉਹ ਜਾਂ ਬਹੁਤ ਸਾਰੇ ਜਿਹੜੇ ਮੇਰੇ ਪੇਸ਼ੈਂਟ ਡਾਇਬੀਟਿਕ ਟਾਈਪ 1 ਦੇ ਜਸਕਰਨ ਜੀ ਅੱਜ ਕੱਲ੍ਹ ਡਾਕਟਰ ਬਣ ਕੇ ਪ੍ਰੈਕਟਿਸ ਕਰ ਰਹੇ।
ਅੱਛਾ ਜੀ। ਵਾਹ ਵਾਹ ਵਾਹ।
ਉਹ ਦੋ ਤਿੰਨ ਬੰਦੇ ਤੇ ਪਲੇਨ ਚਲਾ ਰਹੇ ਹੈ ਨਾ। ਤੁਸੀਂ ਆਪਣੀ ਲਾਈਫ ਸਟਾਈਲ ਬਿਲਕੁਲ ਵਧੀਆ ਰੱਖ ਸਕਦੇ। ਤੁਹਾਡਾ ਦੇਖੋ, ਅੱਜ ਦੇ ਜਿਹੜਾ ਪ੍ਰੋਗਰਾਮ ਕਰਨ ਦਾ ਮਨੋਰਥ ਹੈਗਾ ਵੀ ਤੁਹਾਡੀ ਕੋਈ ਲਿਮਿਟੇਸ਼ਨ ਨਹੀਂ। ਹਰ ਏਜ ਗਰੁੱਪ ਦੇ ਉੱਤੇ, ਹਰ ਵਰਗ ਦੇ ਉੱਤੇ ਅਸੀਂ ਤੁਹਾਡੀ ਬਾਂਹ ਫੜਾਂਗੇ, ਤੁਹਾਡਾ ਸਾਥ ਦੇਵਾਂਗੇ। ਅਗਰ ਤੁਹਾਡਾ ਕੰਟਰੋਲ ਵਧੀਆ ਤੇ ਰੱਬ ਨੇ ਅਗਰ ਤੁਹਾਡੀ 100 ਲਿਖੀ ਆ, 100 ਹੀ ਉਮਰ ਰਹੂਗੀ। ਲੇਕਿਨ ਅਗਰ ਕੰਪਲਿਕੇਸ਼ਨ ਹੈਗੇ ਆ, ਫਿਰ ਉਹ ਤੁਹਾਡਾ ਹਾਰਟ ਦੇ ਉੱਤੇ ਅਸਰ ਕਰੂਗਾ, ਸਟ੍ਰੋਕ ਹੋਊਗਾ, ਅੱਖਾਂ ਦੇ ਪਿੱਛੇ ਸੋਜਿਸ਼ ਹੋਊਗੀ, ਜਾਂ ਜਿਹੜੇ ਬਜ਼ੁਰਗ ਤੁਸੀਂ ਦੇਖੇ ਉਂਗਲਾਂ ਦੇ ਆਪਰੇਸ਼ਨ ਕਰਾਈ ਜਾਂਦੇ ਆ ਨਾ, ਜ਼ਖਮ ਹੋ ਜਾਂਦੇ ਆ, ਉਹ ਕੰਪਲਿਕੇਸ਼ਨ ਉਹ ਮੈਨੇਜ ਨਹੀਂ ਕਰਦੇ।
ਜੀ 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 ਉਹ ਬਿਲਕੁਲ ਉਸੇ ਤਰ੍ਹਾਂ ਹੀ ਹੋਊਗਾ ਜਿਹੜਾ ਜਿੱਦਾਂ ਦੂਜੇ ਲੋਕਾਂ ਨੂੰ ਸ਼ੂਗਰ ਹੋ ਜਾਂਦੀ, ਉਹਨਾਂ ਨੂੰ ਵੀ ਇਹੀ ਕੁਛ ਹੁੰਦਾ।
ਜੀ, ਹੁਣ ਮੈਂ ਇਹੀ ਦੱਸਣਾ ਚਾਹੁੰਦਾ ਵੀ ਇਹ ਰੋਗ ਆ ਤੇ ਇਹਦੇ ਉੱਤੇ ਜਿਹੜਾ ਸੋਸ਼ਲ ਸਟਿਗਮਾ ਅਸੀਂ ਇਹਨੂੰ ਦੂਰ ਕਰੀਏ। ਆਪਾਂ ਇਹਨੂੰ ਮੈਨੇਜ ਕਰ ਸਕਦੇ ਹਾਂ, ਇਹਨੂੰ ਵਧੀਆ ਟ੍ਰੀਟਮੈਂਟ ਇਹਦੀ ਕਰ ਸਕਦੇ ਹਾਂ। ਔਰ ਅਸੀਂ ਕੈਨੇਡਾ 'ਚ ਬੈਠੇ ਹਾਂ ਜਿੱਥੇ ਇਨਸੂਲਿਨ ਦੀ ਖੋਜ ਹੋਈ ਆ।
ਜੀ ਜੀ ਜੀ
ਹੁਣ ਮੈਂ ਤੁਹਾਨੂੰ ਨੰਬਰ ਦੱਸਦਾ, ਉੱਕਾ ਪੁੱਕਾ 10% ਕੈਨੇਡੀਅਨ ਨੂੰ ਡਾਇਬਟੀਜ਼ ਹੈਗੀ। ਸੋ ਅਗਰ ਆਪਾਂ 42 ਮਿਲੀਅਨ ਕਰੀਏ ਤੇ 4.2 ਮਿਲੀਅਨ ਲੋਕਾਂ ਨੂੰ ਡਾਇਬਟੀਜ਼ ਹੈਗੀ।
ਅੱਛਾ ਜੀ।
ਹੁਣ ਪੰਗਾ ਦੇਖੋ, ਜਿਹੜਾ ਕਾਸਟ ਹੈਗਾ ਉਹ 30 ਬਿਲੀਅਨ ਡਾਲਰ ਦਾ ਇਹਦੀ ਦਵਾਈਆਂ ਦਾਰੂ ਔਰ ਇਨਸੂਲਿਨ ਦਾ, ਤੇ 40 ਬਿਲੀਅਨ ਡਾਲਰ ਇਨਫਰਾਸਟ੍ਰਕਚਰ ਦਾ, ਜਿਹਦੇ ਵਿੱਚ ਡਾਕਟਰ, ਨਰਸਿਸ, ਹਸਪੀਟਲ, ਕਲੀਨਿਕਸ, ਇਹਨਾਂ ਦੇ ਉੱਤੇ ਖਰਚਾ। ਸੋ ਉੱਕਾ ਪੁੱਕਾ ਤੁਹਾਡਾ 70 ਮਿਲੀਅਨ ਡਾਲਰ ਹਰ ਸਾਲ ਗਵਰਨਮੈਂਟ ਦਾ ਲੱਗ ਰਿਹਾ ਮੈਨੇਜਮੈਂਟ ਦੇ ਉੱਤੇ। ਸਾਡਾ ਜਿਹੜਾ ਵਰਲਡ ਡਾਇਬਟੀਜ਼ ਡੇ ਦਾ ਮਨੋਰਥ ਇਹ ਸੀ ਵੀ ਕੋਈ ਵੀ ਵਿਅਕਤੀ ਜਿਹੜਾ ਇਨਸੂਲਿਨ ਲੈ ਰਿਹਾ, ਉਹਨੂੰ ਲੋ ਕਾਸਟ ਜਾਂ ਫ੍ਰੀ ਮੁਹੱਈਆ ਹੋਣਾ ਚਾਹੀਦਾ ਐਨੀਵੇਅਰ ਇਨ ਦਾ ਵਰਲਡ, ਕਿਉਂਕਿ ਬਹੁਤ ਜਗ੍ਹਾ 'ਚ ਅਜੇ ਨਹੀਂ ਮਿਲ ਰਿਹਾ। ਦੂਜਾ, ਇੱਕ ਡਾਇਬਟਿਕ ਬੰਦਾ ਡਾਇਗਨੋਸ ਹੋਇਆ, ਤਿੰਨ ਪ੍ਰੀ ਡਾਇਬਟਿਕ ਤੁਰੇ ਫਿਰਦੇ ਆ, ਜਿਹਨਾਂ ਨੂੰ ਡਾਇਬਟੀਜ਼ ਹੋਣੀ, ਉਹਨਾਂ ਨੂੰ ਪਤਾ ਨਹੀਂ। ਉਹਨਾਂ ਦਾ weight ਥੋੜ੍ਹਾ ਜ਼ਿਆਦਾ, ਖਾਣਾ ਖੂਣਾ ਠੀਕ ਨਹੀਂ ਆ, ਸਿਗਰਟ ਸਮੋਕ ਕਰ ਰਹੇ ਆ, ਲੰਮੇ ਪਏ ਰਹਿੰਦੇ, ਐਕਸਰਸਾਈਜ਼ ਨਹੀਂ ਕਰਦੇ, ਹੈ ਨਾ।
ਅੱਛਾ ਡਾਕਟਰ ਸਾਹਿਬ, ਇੱਕ ਮਾਫੀ ਚਾਹੁੰਦਾ ਮੈਂ ਇੱਥੇ ਰੋਕਦਾ। ਇੱਕ ਤਾਂ ਹੋ ਗਈ ਜਿਹੜੀ ਕਿਸਮ ਸ਼ੂਗਰ ਦੀ ਵੀ ਕੁਦਰਤੀ ਰੱਬੋਂ ਹੀ ਹੋ ਗਈ, ਤੁਹਾਡੇ ਵੱਸ ਕੁਛ ਨਹੀਂ ਸੀ।
ਜੀ ਜੀ
ਦੂਜੀ ਕਿਸਮ ਦੀ ਜਿਹੜੀ ਸ਼ੂਗਰ ਹੁੰਦੀ, ਉਹ ਜ਼ਿਆਦਾ ਸ਼ੂਗਰ ਖਾਣ ਨਾਲ ਹੁੰਦੀ ਹੈ ਜਾਂ ਹੋਰ ਚੀਜ਼ਾਂ ਕਰਕੇ ਹੁੰਦੀ ਹੈ?
ਟਾਈਪ 2 ਤੇ ਆਪਾਂ ਆਵਾਂਗੇ।
ਹਾਂਜੀ।
ਹਾਂ, ਟਾਈਪ 2 ਪ੍ਰੀਵੈਂਟੇਬਲ, ਟਾਈਪ 2 ਪ੍ਰੀਵੈਂਟੇਬਲ। ਟਾਈਪ 1 ਤੇ ਜਿਹੜੀ ਮੈਂ ਗੱਲ ਕੀਤੀ,
ਇਹਦਾ ਸ਼ੂਗਰ ਦਾ ਖੰਡ ਨਾਲ ਸੰਬੰਧ?
ਦੇਖੋ, ਆਪਾਂ ਜੋ ਵੀ ਆਪਾਂ ਲੈਂਦੇ ਆ, ਉਹ ਹੈਗੀ ਕੈਲੋਰੀਜ਼। ਤੇ ਕੈਲੋਰੀਜ਼ ਜਿਹੜੀ ਹੈਗੀ ਆ, ਉਹ ਬਾਡੀ ਨੂੰ ਪ੍ਰੋਸੈਸ ਕਰਨੀ ਪੈਣੀ। ਜਿਹੜਾ ਆਪਾਂ ਰਿਫਾਈਨਡ ਚੀਨੀ ਖਾਧੀ ਆ, ਸਾਨੂੰ ਹੈਲਥ ਕੈਨੇਡਾ 6 ਚਮਚ ਤੋਂ 8 ਚਮਚ ਅਲਾਉ ਕਰਦੀ ਹੈ ਐਵਰੀ ਡੇ, ਜਿਹੜਾ ਨਾਰਮਲ ਹੈਲਦੀ ਵਿਅਕਤੀ ਆ। ਲੇਕਿਨ ਕੈਨੇਡਾ 'ਚ ਸਾਨੂੰ ਪਤਾ ਵੀ ਅਸੀਂ 2 ਤੋਂ 3 ਗੁਣਾ ਜ਼ਿਆਦਾ ਸ਼ੂਗਰ ਦਾ ਇਸਤੇਮਾਲ ਕਰ ਰਹੇ ਹਾਂ। ਉਹ ਜ਼ਿਆਦਾ ਹੁੰਦਾ ਲਿਕੁਇਡ ਪਦਾਰਥ ਤੋਂ, ਜੂਸ ਤੋਂ, ਸੋਡਾ ਤੋਂ ਵਗੈਰਾ। ਇੱਕ can ਸੋਡੇ ਦਾ, ਉਹਦੇ 'ਚ 8 ਚਮਚ ਤਾਂ ਸ਼ੂਗਰ ਪਈ ਹੈ। ਇੱਕ ਜਿਹੜਾ 250 ml ਦਾ ਬੱਚਾ ਲਈ ਫਿਰਦੇ ਨਾ ਸਕੂਲੇ, 4 ਚਮਚ ਉੱਥੇ ਸ਼ੂਗਰ ਪਈ ਹੋਈ ਹੈ।
ਜੀ ਜੀ ਜੀ।
ਬੱਚੇ ਨੇ ਦੋ ਪੀ ਲਏ ਤੇ 8, ਬੱਚੇ ਦੇ ਲਈ ਤੇ 4 ਚਮਚ ਚਾਹੀਦੇ ਸੀ। ਅਸੀਂ ਇੱਕ ਜੂਸ ਪੀ ਲਿਆ, ਅਸੀਂ ਉਹ ਕੀ ਕਹਿੰਦੇ ਆ, ਸਮੂਦੀ ਜੀ ਬਣਾ ਲਈ, ਬਾਹਰੋਂ ਖਰੀਦ ਲਿੱਤੀ, ਹੈ ਨਾ।
ਜੀ ਜੀ ਜੀ
ਉਹ ਬੜੇ ਨਾਂ ਹੈਗੇ, ਮੈਂ ਨਾਂ ਨਹੀਂ ਲੈਣਾ ਚਾਹੁੰਦਾ।
ਜੀ ਜੀ ਜੀ
ਤੇ ਅਸੀਂ ਜਿਹੜਾ ਘਰ ਜਿਹੜਾ ਹੈਗਾ ਨੈਚੁਰਲ ਫੂਡ, ਉਹ 'ਚ ਮਾੜੀ ਮੋਟੀ ਸ਼ੂਗਰ ਹੈਗੀ, ਬੋਡੀ ਲੈ ਲੈਂਦੀ ਆ। ਹੁਣ ਜਿਹੜੀ ਰਿਫਾਈਨਡ ਚੀਨੀ ਆ, ਹੁਣ ਮੈਂ ਇੱਥੇ ਵੀ ਕਹਿਣਾ, ਬਹੁਤ ਲੋਕੀ ਕਹਿਣਗੇ ਵੀ ਅਸੀਂ ਤਾਂ ਗੁੜ 'ਚ ਚਲੇ ਗਏ। ਗੁੜ ਔਰ ਚੀਨੀ ਇੱਕੋ ਜਿਹੀ।
ਤੇ ਉਹ ਜਿਹੜੀ ਚਿੱਟੀ ਤੇ ਬਰਾਊਨ, ਉਹ ਵੀ?
Same, 100% same.
ਅੱਛਾ ਜੀ।
Sugar component same. ਹੋਰ ਤੁਹਾਨੂੰ ਡਰਾਉਂਗਾ ਨਹੀਂ, ਲੇਕਿਨ ਤੁਹਾਨੂੰ ਐਜੂਕੇਟ ਕਰ ਰਿਹਾ। ਵਾਈਟ ਚੀਨੀ, ਸ਼ੱਕਰ, ਬਰਾਊਨ ਚੀਨੀ, ਮੇਰੀ ਗ੍ਰੈਂਡਮਦਰ ਨੇ ਸ਼ੱਕਰ ਰੱਖੀ ਹੁੰਦੀ ਸੀ ਪਿੰਡ 'ਚ, ਉਹ ਘਿਓ ਪਾ ਕੇ ਦਿੰਦੀ ਹੁੰਦੀ ਸੀ ਮੈਨੂੰ।
ਹਾਂਜੀ ਹਾਂਜੀ ਹਾਂਜੀ
ਸੋ ਸ਼ੱਕਰ ਕਹਿੰਦੇ ਉਹਨੂੰ ਸ਼ਾਇਦ, ਹੈ ਨਾ?
ਜੀ ਜੀ, ਸ਼ੱਕਰ।
ਹਾਂ, ਗੁੜ, ਫਿਰ ਸ਼ਹਿਦ, ਸਾਰਿਆਂ ਦੇ ਸੇਮ ਅਮਾਉਂਟ ਆਫ ਸ਼ੂਗਰ। ਲੋਕੀ ਕਹਿੰਦੇ ਜੀ ਨਹੀਂ, ਅਸੀਂ ਸ਼ਹਿਦ 'ਚ ਯਾਰ, ਸ਼ੂਗਰ ਦਾ ਅਮਾਉਂਟ ਤਾਂ ਸੇਮ ਹੀ ਹੈ ਉਹਦੇ 'ਚ। ਸੋ ਆਪਾਂ ਇਹ ਸਾਰੀਆਂ ਚੀਜ਼ਾਂ ਨੂੰ ਵਾਚ ਕਰੀਏ, ਕਿਉਂਕਿ ਜਦੋਂ ਆਪਾਂ ਇਹ ਚੀਜ਼ਾਂ ਬਾਡੀ 'ਚ ਪਾਉਂਦੇ ਆ ਤੇ ਆਂਤੜੀਆਂ ਤੋਂ 100% ਇਹ ਸਾਡੇ ਬਲੱਡ ਸਟ੍ਰੀਮ 'ਚ ਚਲੀ ਗਈ। ਜਦੋਂ ਬਲੱਡ ਸਟ੍ਰੀਮ 'ਚ ਚਲੀ ਗਈ, ਉਦੋਂ ਪੈਨਕ੍ਰੀਅਸ ਨੇ ਇਨਸੂਲਿਨ ਪੰਪ ਕਰਨਾ ਵੀ ਇਹਨੂੰ ਕੰਟਰੋਲ ਕਰ, ਕੰਟਰੋਲ ਕਰ, ਕੰਟਰੋਲ ਕਰ, ਕੰਟਰੋਲ ਕਰ।
ਅੱਛਾ ਜੀ।
ਇਨਸੂਲਿਨ ਨੇ ਸ਼ੂਗਰ ਨੂੰ ਸੈੱਲਾਂ ਦੇ ਵਿੱਚ ਧੱਕਣਾ ਵੀ ਇਹਨੂੰ ਯਾਰ ਯੂਜ਼ ਕਰੋ, ਇਹਨੂੰ ਮੁਕਾਓ। ਜਿਹੜੀ ਰੈਸਟ ਆਫ the sugar ਰਹਿ ਗਈ ਆ, ਫਿਰ ਵਿਚਾਰਾ ਇਨਸੂਲਿਨ ਕਹਿੰਦਾ ਹੁਣ ਮੈਂ ਕਰਾਂ ਕੀ? ਇਹਨੂੰ ਸਟੋਰ ਕਰਾਂ, ਚਰਬੀ ਬਣਾਵਾਂ। ਇਸ ਲਈ ਗੋਗੜ ਬਣ ਗਈ, ਢਿੱਡ ਦੇ ਲਾਗੇ ਫੈਟ ਇਕੱਠਾ ਹੋਣਾ ਸ਼ੁਰੂ ਹੋ ਗਿਆ। ਹੁਣ ਜਿਹੜੀ ਨੈਚੁਰਲ ਫਰੂਟ ਆ, ਸਮਝੋ ਅੰਬ ਬਹੁਤ ਮਿੱਠਾ, ਚੈਰੀ ਬਹੁਤ ਮਿੱਠੀ ਹੈ, ਬਾਕੀ ਫਰੂਟ ਘੱਟ ਮਿੱਠੇ ਆ। ਉਹਦੇ ਵਿੱਚ ਸ਼ੂਗਰ ਹੈਗੀ ਫਰਕਟੋਸ। ਜਿਹੜੀ ਰੈਗੂਲਰ ਸ਼ੂਗਰ ਹੈਗੀ ਆ, ਉਹ ਹੈਗੀ ਆ ਸੁਕਰੋਸ।
ਜੀ।
ਜਿਹੜੀ ਫਰਕਟੋਸ ਹੈ, ਇੱਕ ਤਾਂ ਉਹਦਾ ਮੋਲੀਕੂਲਰ ਸਟਰਕਚਰ ਡਿਫਰੈਂਟ ਹੈ, ਦੂਜਾ ਉਹਦੇ ਨਾਲ ਕੀ ਹੈਗਾ, ਫਾਈਬਰ ਤੋਂ ਬਾਡੀ 'ਚ ਬਹੁਤ ਹੌਲੀ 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 ਰਿਲੀਜ਼ ਕਰਦਾ। ਜਦੋਂ ਆਪਾਂ ਇੱਦਾਂ ਰੋਲਰ ਕੋਸਟਰ ਇਨਸੂਲਿਨ 'ਤੇ ਜਾਂਦੇ ਆ ਨਾ, ਜਦੋਂ ਇਨਸੂਲਿਨ ਥੱਲੇ ਜਾਂਦਾ, ਤੁਸੀਂ ਜਾ ਕੇ ਦੌੜ ਕੇ ਕੁਛ ਨਾ ਕੁਛ ਖਾਣਾ, ਭਾਵੇਂ ਆਈਸਕ੍ਰੀਮ ਖਾ ਲਤੀ, ਕੇਕ ਖਾ ਲਤਾ, ਕੁਕੀ ਖਾ ਲਤੀ, ਕਿਉਂਕਿ ਤੁਹਾਨੂੰ ਖੋਹ ਪੈਣੀ ਹੈ। ਫਿਰ ਸਪਾਈਕ ਹੋ ਗਿਆ ਇਨਸੂਲਿਨ ਦਾ, ਫਿਰ ਉਹਨੇ ਕੰਟਰੋਲ ਕਰਨਾ, ਫਿਰ ਤੁਸੀਂ ਥੱਲੇ, ਫਿਰ ਤੁਸੀਂ ਉਹ ਅਗਰ ਇਨਸੂਲਿਨ ਬਿਲਕੁਲ ਬੇਸਲਾਈਨ ਦੇ ਲਾਗੇ ਰਹੇ ਤੇ ਤੁਹਾਨੂੰ ਭੁੱਖ ਘੱਟ ਲੱਗੂਗੀ, ਤੁਹਾਡਾ ਲੱਗੂਗਾ ਵੀ ਮੈਂ ਰੱਜ ਗਿਆ, ਮੈਨੂੰ ਖੋਹ ਘੱਟ ਪਊਗੀ, ਮੈਨੂੰ ਭਟਕਣਾ ਘੱਟ ਹੋਊਗੀ।
ਜੀ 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 ਜੀ
ਸੋ ਚੀਨੀ ਖਾਣ ਦੇ ਨਾਲ ਡਾਇਬਟੀਜ਼ ਨਹੀਂ ਹੁੰਦੀ, ਕੈਲੋਰੀਜ਼ ਖਾਣ ਦੇ ਨਾਲ ਡਾਇਬਟੀਜ਼ ਹੁੰਦੀ ਆ। ਵੱਧ ਰਿਫਾਈਨਡ ਫੂਡ ਖਾਣ ਦੇ ਨਾਲ ਡਾਇਬਟੀਜ਼ ਹੋ ਸਕਦੀ ਆ। ਹੁਣ ਕਾਰ ਤੁਸੀਂ ਪੂਰੀ ਭਰੀ ਪੈਟਰੋਲ ਦੀ ਟਾਂਕੀ, ਹਾਂ, ਅਗਰ ਪੂਰਾ ਦਿਨ ਉਹਨੂੰ 300 400 ਕਿਲੋਮੀਟਰ ਚਲਾ ਲਓ ਤਾਂ ਅੱਧੀ ਹੋ ਜੂਗੀ। ਤਾਂ ਐਕਸਰਸਾਈਜ਼ ਆਪਾਂ ਕਰਦੇ ਨਹੀਂ, ਅਗਰ ਚਲੋ ਖਾ ਵੀ ਲਿੱਤੀ, ਉਹਨੂੰ ਬਰਨ ਕਰ ਲਿੱਤਾ, ਫਿਰ ਵੀ ਬਚ ਜਾਓਗੇ। ਅੱਛਾ, ਇੱਕ ਰਿਸਰਚ ਆ ਰਿਹਾ ਜਸਕਰਨ ਜੀ ਵੀ ਸਿਰਫ ਸਿਗਰਟ ਸਮੋਕਿੰਗ ਛੱਡਣ ਦੇ ਨਾਲ 40% ਤੁਹਾਡੀ ਸ਼ੂਗਰ ਦਰੁਸਤ ਹੋ ਜਾਂਦੀ।
ਅੱਛਾ ਜੀ।
ਸਿਰਫ ਸਿਗਰਟ ਸਮੋਕਿੰਗ ਛੱਡਣ ਦੇ ਨਾਲ। ਨਾ ਤੁਸੀਂ ਐਕਸਰਸਾਈਜ਼ ਕਰੋ, ਨਾ ਤੁਸੀਂ ਡਾਈਟ ਤੇ ਕਰੋ। ਅਗਰ ਤੁਸੀਂ ਡਾਈਟ ਵਧੀਆ ਖਾ ਲਓ, ਜਿਹੜਾ ਕੈਨੇਡਾ ਫੂਡ ਗਾਈਡ ਕਰਦੀ ਹੈ ਤੁਹਾਡੀ, ਸੱਤ ਰੰਗ ਜਿਹੜੇ ਇੱਕ ਪਾਸੇ ਆ, ਹੋਲ ਗ੍ਰੇਨ ਹੈ, ਪ੍ਰੋਟੀਨ ਸੋਰਸ ਹੈ ਤਾਂ ਪਾਣੀ, ਐਕਸਰਸਾਈਜ਼ ਅੱਧੇ ਘੰਟਾ ਮਿਨੀਮਮ ਜੋ ਮੈਂ ਤਾਂ ਕਹਿੰਦਾ।
ਡਾਕਟਰ ਸਾਹਿਬ, ਮੈਂ ਇੱਕ ਵਾਰ ਫੇਰ ਰੋਕ ਰਿਹਾ ਤੁਹਾਨੂੰ। ਜਿਹੜੀ ਸਿਗਰਟ ਤੁਸੀਂ ਦੱਸੀ ਹੈ, ਇਹ ਸਿਗਰਟ ਦੀ ਥਾਂ ਦੇ ਉੱਤੇ ਹੁਣ ਉਹ ਮਤਲਬ ਚਾਬੀਆਂ ਦੇ ਛੱਲਿਆਂ ਜਾਂ ਚ ਕੁਝ ਪਿਆ ਉਸ ਇਹ ਉਹ ਵੀ ਇੱਕੋ ਹੀ ਚੀਜ਼ ਹੈ ਜੀ?
ਵੇਪਿੰਗ ਤੇ ਵੀ ਆ ਸਿਗਰਟ, ਵੇਪਿੰਗ, ਈ ਸਿਗਰਟ, ਹੁੱਕਾ, ਗੁੱਟਾ, ਤੰਬਾਕੂ ਸਾਰਾ ਡੈਮੇਜ ਕਰੂਗਾ। ਇਹ ਖੂਨ ਦੀ ਨਸਾਂ ਨੂੰ ਡੈਮੇਜ ਕਰਦਾ, ਇਹ ਪੈਨਕ੍ਰੀਅਸ ਦੇ ਉੱਤੇ ਸਿੱਧਾ।
ਜਿਹੜੀ ਉਹ ਹੁਣ ਪੀਂਦੇ ਆ, ਉਹ ਕਹਿੰਦੇ ਇਹਦੇ ਵਿੱਚ ਹੈ ਨਹੀਂਗਾ, ਇਹ ਤਾਂ ਵੈਸੇ ਹੀ ਆ, ਪਰ ਧੂੰਆਂ ਉਹ ਲੰਬ ਦੀ ਲੰਬ ਕੱਢਦੇ ਹੁੰਦੇ ਆ ਜੀ।
ਜਾਂ ਕਿਉਂਕਿ ਇਹ ਨਾ ਚੈਰੀ ਫਲੇਵਰ, ਸਟ੍ਰਾਬੇਰੀ ਫਲੇਵਰ ਬੜਾ ਹੈਗਾ, ਮੈਂਥਲ ਫਲੇਵਰ, ਤੇ ਉਹਦੇ ਵਿੱਚ ਫਿਰ ਸੂਖਸ਼ਮ ਰੂਪ 'ਚ ਨਿਕੋਟਿਨ ਵੀ ਪਾਈ ਹੁੰਦੀ ਹੈ।
ਜੀ ਜੀ ਅੱਛਾ ਜੀ।
ਹੁਣ ਨਿਕੋਟਿਨ ਸਿਗਰਟ 'ਚ ਹੈਗੀ ਹੈ ਨਾ, ਨਿਕੋਟਿਨ 10 ਮਾਈਕਰੋਗ੍ਰਾਮ ਤੱਕ ਹੈਲਥ ਕੈਨੇਡਾ ਕਹਿੰਦੀ ਸੇਫ ਹੈ। ਲੇਕਿਨ ਪੰਗਾ ਦੇਖੋ ਤੁਸੀਂ ਨਾ, ਮੈਂ ਤਾਂ ਸਿਗਰਟ ਨਹੀਂ ਪੀਂਦਾ, ਤੁਸੀਂ ਵੀ ਨਹੀਂ ਪੀਂਦੇ, ਮੈਂ ਜਾਣਦਾ।
ਜੀ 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 ਜੀ
ਸਾਡੇ ਚਲੋ ਸਿੱਖਾਂ ਨੂੰ ਰੱਬ ਨੇ ਬਚਾ ਕੇ ਰੱਖਿਆ। ਗੁਰੂ ਤੇਗ ਬਹਾਦਰ ਜੀ ਨਾ ਘੋੜੇ 'ਤੇ ਸਵਾਰ ਸੀ ਤੇ ਖੇਤ ਆ ਗਿਆ ਤੰਬਾਕੂ ਦਾ, ਤਾਂ ਘੋੜਾ ਖੇਤ 'ਚ ਨਾ ਜਾਵੇ। ਅੜੀਸਰ ਸਾਹਿਬ ਗੁਰਦੁਆਰਾ ਜੋ ਜਾਨਵਰ ਨੂੰ ਅਕਲ ਹੈਗੀ ਮੈਂ ਤੰਬਾਕੂ ਵਾਲੇ ਖੇਤ 'ਚ ਨਹੀਂ ਜਾਣਾ, ਅਸੀਂ ਤਾਂ ਇਨਸਾਨ ਹੈਗੇ ਫਿਰ ਵੀ।
ਜੀ ਜੀ।
ਸੋ ਜਿਹੜਾ ਵੇਪਿੰਗ ਦੇ ਵਿੱਚ ਨਾ ਇੱਕ ਵਾਰੀ ਤੁਸੀਂ ਨਿਕੋਟਿਨ ਵਾਲਾ ਸੂਟਾ ਲਾ ਦਿੱਤਾ ਨਾ, ਤੁਹਾਨੂੰ ਸਰੂਰ ਬਹੁਤ ਆਊਗਾ,
ਅੱਛਾ ਜੀ।
ਫਿਰ ਉਹ ਡਰੋਪ ਹੋਊਗਾ, ਫਿਰ ਤੁਹਾਡਾ ਜੀ ਕਰੂਗਾ ਮੈਂ 20 ਮਾਈਕਰੋਗ੍ਰਾਮ ਵਾਲਾ ਨਿਕੋਟਿਨ ਲਾਵਾਂ, ਫਿਰ ਤੁਸੀਂ ਛੱਡਣੀ ਨਹੀਂ।
ਜੀ ਜੀ ਜੀ
ਕਿਉਂਕਿ ਜਿਹੜੇ ਨਾ ਜਦੋਂ ਅਵੇਅਰਨੈਸ ਹੋਈ ਉਦੋਂ ਪਹਿਲੋਂ ਬਣਿਆ ਵੀ ਸਿਗਰਟ ਜਿਹੜੀਆਂ ਹੈਗੀਆਂ ਮਤਲਬ ਲਾਈਮਲਾਈਟ 'ਚ ਆ ਗਈਆਂ, ਕੰਪਨੀਆਂ ਦੇ ਨਾਂ ਨਹੀਂ ਲੈਣੇ, ਬਿਲੀਅਨ ਡਾਲਰ ਕੇਸਿਸ ਹੋ ਗਏ ਅਮਰੀਕਾ 'ਚ, ਕੈਨੇਡਾ 'ਚ।
ਜੀ ਜੀ।
ਉਹੀ ਕੰਪਨੀਆਂ ਨੇ ਜਿਹੜਾ ਈ ਸਿਗਰਟ ਤੇ ਜਿਹੜਾ ਵੇਪਿੰਗ ਆ ਉਹਦੇ 'ਚ ਪੈਸਾ ਇਨਵੈਸਟ ਕੀਤਾ ਤਾਂ ਕਿ ਉਹਨਾਂ ਦਾ ਸੌਦਾ ਵਿਕਦਾ ਰਹੇ।
ਹਾਂ ਜੀ।
ਹੁਣ ਇੱਕ 13 ਸਾਲ ਦਾ ਬੱਚਾ ਜਿਹਨੇ ਸਿਗਰਟ ਚੱਕ ਲਈ ਔਰ ਹਫਤਾ ਪੀ ਲਈ, ਉਹ ਪੂਰੀ ਉਮਰ ਪੀਊਗਾ।
ਤੇ ਇਹਦਾ ਸਿੱਧਾ ਸੰਬੰਧ ਡਾਇਬਟੀਜ਼ ਨਾਲ ਹੈਗਾ।
ਹਾਂ, ਅਗਰ ਆਪਾਂ ਸਿਗਰਟ ਕੋਈ ਪੀ ਰਿਹਾ, ਉਹਨੂੰ ਕਹਿ ਦਈਏ ਤੂੰ ਸਿਗਰਟ ਛੱਡ ਦੇ, 40% ਉਹਦਾ ਰਿਸਕ ਘੱਟ ਜਾਂਦਾ, ਬਹੁਤ ਵੱਡਾ ਇੱਕ ਹੀ ਫੈਕਟਰ ਦੇ ਨਾਲ।
40%। ਜੀ
ਅੱਛਾ ਖਾਣਾ ਖਾਣਾ ਜਿਹਦੇ ਵਿੱਚ ਕੁਦਰਤੀ ਖਾਣੇ ਹੋਣ, ਜਿਹੜਾ ਖੇਤਾਂ 'ਚ ਹੈਗਾ, ਦਰਖਤਾਂ 'ਤੇ ਹੈਗਾ। 70% ਖਾਣਾ ਅਮਰੀਕਾ 'ਚ ਹੈਗਾ ਜੋ ਪ੍ਰੋਸੈਸਡ ਫੂਡ, ਕੈਨੇਡਾ 'ਚ 60% ਜਿਹੜਾ ਪੈਕਟਾਂ 'ਚ, ਡੱਬਿਆਂ 'ਚ, ਉਹਦੇ ਵਿੱਚ ਸਾਡੇ ਘਰ ਵੀ ਹੈਗਾ ਜੋ ਸੀਰੀਅਲ ਪ੍ਰੋਸੈਸਡ ਫੂਡ, ਬ੍ਰੈਡ ਬਾਹਰੋਂ ਲੈਂਦੇ ਪ੍ਰੋਸੈਸਡ ਫੂਡ, ਸੂਪ ਬਾਹਰੋਂ ਲੈਂਦੇ ਪ੍ਰੋਸੈਸਡ ਫੂਡ, ਬਾਕੀ ਜਿਹੜੀ ਦੂਜੀ ਚੀਜ਼ਾਂ ਤੁਸੀਂ ਡਰਾਈਵ ਥਰੂ ਜਾਂਦੇ ਹੋ ਨਾ, ਜਿਹੜੇ ਪੈਕੇਜ ਡੀਲ ਹੈਗੇ ਆ, ਜੇ ਸੋਡਾ ਮਿਲਦਾ, ਫਰਾਈਆਂ ਮਿਲਦੀਆਂ, ਬਸ ਸਾਰਾ ਪ੍ਰੋਸੈਸਡ ਫੂਡ।
ਜੀ। ਹੂੰ। ਜੀ ਜੀ ਜੀ।
ਤੁਸੀਂ ਇੱਕ ਨਾ ਸੋਸ਼ਲ ਮੀਡੀਆ 'ਚ ਦੇਖ ਰਹੇ ਹੋਵੇਗੇ ਵੀ 20 ਸਾਲ ਪੁਰਾਣਾ ਸੰਦੂਕ ਕਿਸੇ ਨੇ ਖੋਲ੍ਹਿਆ ਤੇ ਪੁਰਾਣੀ ਮੈਕਡੋਨਲਡ ਦੀ ਇੱਕ ਮਤਲਬ ਵੀ ਬਰਗਰ ਪਿਆ ਹੋਇਆ ਸੀ, ਅਜੇ ਤੱਕ ਉੱਲੀ ਨਹੀਂ ਲੱਗੀ ਸੀ।
ਹੂੰ
ਉਹ ਇੰਨੇ ਚੀਜ਼ਾਂ ਪਾਉਂਦੇ, ਗਲਤ ਚੀਜ਼ਾਂ, ਕਿ ਉਹਨੂੰ ਬੈਕਟੀਰੀਆ, ਵਾਇਰਸ, ਫੰਗਸ ਡੈਮੇਜ ਨਾ ਕਰ ਸਕੇ। ਤੇ ਸਾਡੀ ਬਾਡੀ ਦੇ ਵਿੱਚ ਜਿਹਨੂੰ ਉੱਲੀ ਖਾ ਕੇ ਰਾਜੀ ਨਹੀਂ, ਉਹਨੂੰ ਅਸੀਂ ਕਿਉਂ ਖਾ ਕੇ ਰਾਜੀ? ਸੋ ਇਸ ਲਈ ਨੈਚੁਰਲ ਫੂਡ ਖਾਓ।
ਹੂੰ।
ਹੁਣ ਦੇਖੋ ਸਾਡੇ ਘਰ ਮੇਥੀ, ਪਾਲਕ ਵਗੈਰਾ ਬਾਹਰ ਪਿਆ, 2-3 ਦਿਨ ਤੇ ਬੁੱਸਣਾ ਸ਼ੁਰੂ ਹੋ ਜਾਣਾ, ਕਿਉਂਕਿ ਉਹਨੂੰ ਵਾਇਰਸ ਕਹਿੰਦਾ ਮੈਂ ਖਾਵਾਂ।
ਜੀ ਜੀ। ਹੂੰ।
ਈਵਨ ਕੋਈ ਵੀ ਚੀਜ਼ ਰੋਟੀ ਪਈ ਆ, ਉਹਨੂੰ ਫੰਗਸ ਲੱਗਣਾ ਸ਼ੁਰੂ ਹੋ ਜਾਊਗਾ। ਸੋ ਇਹ ਜਿਹੜੀ ਨੈਚੁਰਲ ਚੀਜ਼ਾਂ ਤੁਹਾਨੂੰ ਖੇਤਾਂ ਤੋਂ ਮਿਲਣਗੀਆਂ।
ਗੁਰੂ ਨਾਨਕ ਦੇਵ ਜੀ ਪਾਤਸ਼ਾਹ ਦਾ ਅਸੀਂ 556 ਪ੍ਰਕਾਸ਼ ਪੁਰਬ ਮਨਾਇਆ, ਸੱਚੇ ਸੌਦੇ ਦੀ ਗੱਲ ਸਾਰਿਆਂ ਨੇ ਕੀਤੀ। ਲੇਕਿਨ ਉਸ ਤੋਂ ਲੰਗਰ ਦੀ ਜਿਹੜੀ ਪ੍ਰਥਾ ਸ਼ੁਰੂ ਹੋਈ, ਤੁਸੀਂ ਗੁਰਦੁਆਰਾ ਸਾਹਿਬ ਜਾ ਕੇ ਦੇਖੋ, ਹੋਲ ਵੀਟ ਦਾ ਰੋਟੀ, ਦਾਲ ਜਿਹੜੀ ਹੈਗੀ ਆ ਨੈਚੁਰਲ ਪ੍ਰੋਡਕਟ, ਸਬਜ਼ੀ ਨੈਚੁਰਲ ਪ੍ਰੋਡਕਟ, ਸਾਗ ਨੈਚੁਰਲ ਪ੍ਰੋਡਕਟ, ਤੇ ਨਾਲ ਮੈਂ ਗੁਰਦੁਆਰਿਆਂ 'ਚ ਕਿਹਾ ਅੱਜ ਕੱਲ੍ਹ ਸੈਲਡ ਵੀ ਰੱਖਣਾ ਸ਼ੁਰੂ ਕਰਤਾ। ਸੋ ਇਹ ਸਭ ਤੋਂ ਵਧੀਆ ਖਾਣਾ ਹੈਗਾ। ਅਗਰ ਬਾਈ ਚਾਂਸ ਤੁਸੀਂ ਬਿਜ਼ੀ ਹੋ, ਤੁਸੀਂ ਨਹੀਂ ਤੁਹਾਡੇ ਕੋਲ ਟਾਈਮ ਹੈਗਾ, ਕਈ ਅਸੀਂ ਵੀ ਨੰਗੇ ਆ, ਬੱਚਿਆਂ ਦੀ ਗੇਮਾਂ ਹੁੰਦੀਆਂ, ਇਹ ਹੁੰਦਾ, ਤੁਸੀਂ ਚੁੱਪਚਾਪ ਗੁਰਦੁਆਰੇ ਜਾ ਕੇ ਗੋਲਕ 'ਚ ਜੋ ਵੀ ਤੁਹਾਡੀ ਸ਼ਰਧਾ ਭਾਵਨਾ ਪਾਉਣਾ ਪਾਓ, ਕਿਉਂਕਿ ਗੋਬਿੰਦ ਭਉ ਭਗਤ ਕਾ ਪਿਆਸਾ, ਉਹ ਪੈਸਿਆਂ ਦਾ ਭੁੱਖਾ ਨਹੀਂ ਹੈਗਾ। ਤੇ ਤੁਹਾਡੀ ਸ਼ਰਧਾ ਉਹਦੇ ਬਾਅਦ ਲੰਗਰ ਛਕ ਲਓ, ਬਚ ਜਾਓਗੇ। ਔਰ ਸਾਡੇ ਗੁਰਦੁਆਰੇ ਇੰਨੇ ਵਿਸ਼ਾਲ ਹੈਗੇ, ਲੰਗਰ ਦਾ ਲੇਟ ਨਾਈਟ ਤੱਕ ਚੱਲਦਾ। ਐਬਟਸਫੋਰਡ 'ਚ ਨਾ ਕਿਸੇ ਵਿਅਕਤੀ ਨੇ ਨਾ ਬ੍ਰੈਡ ਚੋਰੀ ਕਰਤੇ ਦੋ, ਤੇ ਉਹ ਗਿਆ ਫੜਿਆ ਤੇ ਉਹਨੂੰ ਪੁਲਿਸ ਲੈ ਗਈ। ਉਹ ਕਹਿੰਦੇ ਹੁਣ ਤੈਨੂੰ ਕੋਰਟ 'ਚ ਪੇਸ਼ ਕਰਨਾ, ਤੇ ਜੱਜ ਕਹਿੰਦਾ ਵੀ ਤੇਰੀ ਕੋਈ ਹਿਸਟਰੀ ਨਹੀਂ। ਕਹਿੰਦਾ ਮੇਰੀ ਨਾ ਜੌਬ ਚਲੀ ਗਈ, ਭੁੱਖ ਬਹੁਤ ਲੱਗੀ ਸੀ, ਘਰ ਸਾਡੇ ਕੁਛ ਨਹੀਂ ਸੀ, ਇਸ ਲਈ ਭੁੱਖ ਕਾਰਨ ਕਰਕੇ ਮੈਂ ਕੀਤਾ। ਪਤਾ ਜੱਜ ਨੇ ਕੀ ਕਿਹਾ? ਗੁਰਦੁਆਰੇ ਚਲੇ ਜਾਈਂ ਅਗਲੀ ਵਾਰ, ਚੋਰੀ ਨਾ ਕਰ, ਲੰਗਰ ਫ੍ਰੀ ਮਿਲਦਾ। ਸੋ ਜਿੱਥੇ ਦੇਖੋ ਬਾਬੇ ਗੁਰੂ ਦੀ ਨਾਨਕ ਦੀ ਇੰਨੀ ਪਰਿਭਾਸ਼ਾ, ਉਹ ਗੋਰਾ ਜੱਜ ਵੀ ਕਹਿ ਰਿਹਾ ਵੀ ਗੁਰਦੁਆਰੇ ਚਲੇ ਜਾਈਂ, ਲੰਗਰ ਫ੍ਰੀ ਮਿਲਦਾ ਹੀ, ਸੋਹਣਾ ਮਿਲਦਾ ਹੀ, ਤੁਹਾਨੂੰ ਕੁਛ ਨਹੀਂ ਕੁਐਸਚਨ ਕਰੂਗਾ, ਤੁਹਾਡੀ ਜਾਤ ਪਾਤ ਨਹੀਂ ਪੁੱਛਣਗੇ, ਤੁਹਾਡਾ ਧਰਮ ਨਹੀਂ ਪੁੱਛਣਗੇ। ਸੋ ਬੈਕ ਟੂ ਟਾਈਪ 2 ਡਾਇਬਟੀਜ਼, ਇਹਦੇ ਤੁਹਾਨੂੰ ਗੋਲੀਆਂ ਖਾਣੀਆਂ ਪੈ ਸਕਦੀਆਂ। ਹੁਣ ਟਾਈਪ 2 ਡਾਇਬਟੀਜ਼ 'ਚ ਇੱਦਾਂ ਜਸਕਰਨ ਜੀ ਵੀ ਇਨਸੂਲਿਨ ਤਾਂ ਬਣ ਰਿਹਾ ਪੈਨਕ੍ਰੀਅਸ ਤੋਂ, ਹੁਣ ਇਨਸੂਲਿਨ ਕਹਿੰਦਾ ਮੈਂ ਜਾ ਕੇ ਨਾ ਸੈੱਲ ਦੇ ਉੱਤੇ ਜਾ ਕੇ ਕੰਮ ਕਰਨਾ। ਹੁਣ ਉਹ ਲੱਭ ਰਿਹਾ ਵੀ ਮੈਂ ਕਿੱਥੇ ਲੌਕ ਕਰਾਂ, ਰਿਸੈਪਟਰਸ ਜਿੱਥੇ ਲੌਕ ਕਰਦੇ, ਉਹਦੇ ਉੱਤੇ ਪਈ ਚਰਬੀ ਦੀ ਪਰਤ, ਤਾਂ ਉਹ ਵਿਚਾਰਾ ਲੌਕ ਨਹੀਂ ਹੋ ਪਾ ਰਿਹਾ, ਇਸ ਲਈ ਕੰਮ ਨਹੀਂ ਕਰ ਪਾ ਰਿਹਾ, ਇਸ ਲਈ ਉਹਨਾਂ ਦੀ ਸ਼ੂਗਰ ਵਧਣੀ ਸ਼ੁਰੂ ਹੋ ਗਈ। ਉਹੀ ਵਿਅਕਤੀ ਅਗਰ 10% ਵਜ਼ਨ ਘਟਾ ਲੇ, ਸਮਝੋ ਉਹ 200 ਪਾਉਂਡ ਦਾ, ਉਹ ਖਾਲੀ 20 ਪਾਉਂਡ ਹੀ ਘਟਾ ਲੇ, ਉਹਦੀ ਸ਼ੂਗਰ ਕੰਟਰੋਲ ਠੀਕ ਹੋਣੀ ਚਾਹੀਦੀ। ਪਹਿਲੀ ਪਰਤ ਜਿਹੜੀ ਫੈਟ ਦੀ ਲੱਗੀ ਸੈੱਲਾਂ 'ਚ ਉਹ ਲੱਥੂਗੀ, ਫਿਰ ਹੌਲੀ ਹੌਲੀ ਫੈਟ ਦੂਜੇ ਪਾਸੇ ਜਾਊਗਾ। ਸੋ ਐਕਸਰਸਾਈਜ਼ ਵੈਰੀ ਇੰਪੋਰਟੈਂਟ। 5 ਦਿਨ ਕਹਿੰਦੇ ਆ ਵੀ 150 ਮਿੰਟ, ਬਟ ਮੈਂ ਕਹਿੰਦਾ ਵੀ ਪੰਜਾਬੀਆਂ ਦੇ ਵਿੱਚ ਨਾ ਡਾਇਬਟੀਜ਼ ਗੋਰਿਆਂ ਨਾਲੋਂ 2-3 ਗੁਣਾ ਜ਼ਿਆਦਾ ਜੋ, ਤਾਂ ਮੈਂ ਤਾਂ ਕਹਿੰਦਾ ਵੀ 40-50 ਮਿੰਟ ਕਰਿਆ ਕਰੋ ਰੋਜ਼ ਐਕਸਰਸਾਈਜ਼, ਭਾਵੇਂ ਤੁਰ ਲਿਆ ਕਰੋ, ਸਾਈਕਲ ਕਰ ਲਿਆ ਕਰੋ, ਲਾਈਟ ਜੌਗ ਕਰ ਲਿਆ ਕਰੋ, ਜਿਮ ਚਲੇ ਜਾਇਆ ਕਰੋ, ਕੁਛ ਵੀ ਕਰੋ, ਲੇਕਿਨ ਐਕਸਰਸਾਈਜ਼ ਇੰਪੋਰਟੈਂਟ ਹੈ, ਹੈਲਦੀ ਖਾਣਾ ਇੰਪੋਰਟੈਂਟ ਹੈਗਾ, ਨੀਂਦ ਬੜੀ ਇੰਪੋਰਟੈਂਟ ਹੈਗੀ ਆ, ਸਟ੍ਰੈਸ ਮੈਨੇਜਮੈਂਟ ਇੰਪੋਰਟੈਂਟ ਹੈਗਾ। ਸਿਗਰਟ ਅਗਰ ਪੀਂਦੇ ਤੇ ਛੱਡ ਦਿਓ, ਸ਼ਰਾਬ ਪੀਂਦੇ ਤੇ ਉਹ ਵੀ ਘਟਾ ਦਿਓ ਜਾਂ ਛੱਡ ਦਿਓ, ਡਾਇਬਟੀਜ਼ ਆਪਾਂ ਕੰਟਰੋਲ ਕਰ ਸਕਦੇ ਹਾਂ।
ਬਹੁਤ ਬਹੁਤ ਮਿਹਰਬਾਨੀ ਡਾਕਟਰ ਸਾਹਿਬ, ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ, Thank you.
ਮਿਹਰਬਾਨੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।